ਤੇ ਸਾਡੇ ਵਿੱਚ ਇਹ ਆਮ ਹੈ ਕਿ ਕਦੇ ਉਹਦੀ ਗੱਲ ਤੋਰ ਲਈ, ਉਹਦੀ ਸਾਨੂੰ ਜ਼ਿੰਦਗੀ 'ਚ ਕੋਈ ਲੋੜ ਨਹੀਂ ਉਸ ਗੱਲ ਦੀ, ਫਿਰ ਅਸੀਂ ਤੋਰ ਲੈਣੀ ਹੈ। ਫਿਰ ਘੰਟਾ ਘੰਟਾ ਇੱਕ ਗੱਲ ਤੇ ਲਾ ਦੇਣਾ, ਫਿਰ ਦੋ ਦੋ ਘੰਟੇ ਇਸ ਗੱਲ ਤੇ ਲਾ ਦਿੱਤੇ, ਕਦੇ ਕਿਸੇ ਗੱਲ ਤੇ, ਕਦੇ ਕਿਸੇ ਗੱਲ ਤੇ। ਜਿਸ ਬੰਦੇ ਦੀ ਡਿਸਕਸ਼ਨ ਬਿਮਾਰਾਂ ਵਾਲੀ ਹੈ, ਉਹਦਾ ਮਾਈਂਡ ਬਿਮਾਰ ਹੋਏਗਾ, ਤੇ ਜਿਹਦੀ ਡਿਸਕਸ਼ਨ ਤੰਦਰੁਸਤਾਂ ਵਾਲੀ ਹੈ, ਉਹ ਤੰਦਰੁਸਤ ਹੋਏਗਾ। ਹੁਣ ਕਈ ਬੰਦੇ ਮੇਰੇ ਕੋਲ ਆਉਣਗੇ, ਦੀਵਾਨ ਸੁਣਦੇ ਆ, ਮਨ ਚੜ੍ਹਦੀ ਕਲਾ 'ਚ ਨਹੀਂ ਰਹਿੰਦਾ, ਮੈਂ ਫੇਰ ਵੀ ਬਿਮਾਰ ਆ। ਵੀ ਬਿਮਾਰ ਤੇ ਤੂੰ ਰਹਿਣਾ ਹੀ ਹੈ, ਤੂੰ ਮੇਰੀ ਗੱਲ ਤੇ ਘੰਟਾ ਸੁਣਦਾ। ਚੱਲ ਤੂੰ ਅੱਜ ਦਾ ਦਿਨ ਅਸਰ ਹੋ ਜਾਏਗਾ, ਕੱਲ੍ਹ ਦਾ ਦਿਨ ਸਰੂਰ ਜਿਹੇ 'ਚ ਰਹੇਗਾ, ਪਰਸੋਂ ਨੂੰ ਫਿਰ ਤੂੰ ਉਹੀ ਗੱਲਾਂ ਛੇੜ ਲੈਣੀਆਂ ਨੇ। ਪਰਸੋਂ ਦਾ ਦਿਨ, ਚੌਥੇ ਦਾ ਦਿਨ, ਪੰਜਵੇਂ ਦਾ ਦਿਨ, ਛੇਵੇਂ ਦਾ ਦਿਨ, ਸਾਰਾ ਦਿਨ ਉਹੀ ਗੱਲਾਂ, ਕਦੇ ਕਿਹਦੇ ਨਾਲ ਤੋਰ ਲੈ, ਕਦੇ ਕਿਸੇ ਨਾਲ ਤੋਰ ਲੈ। ਮੈਂ ਇਹ ਬੇਨਤੀ ਕਰਦਾ ਕਿ ਜਦੋਂ ਕੋਈ ਹੈਲਦੀ ਡਿਸਕਸ਼ਨ ਨਾ ਹੋਵੇ, ਤੁਹਾਡੀ ਵਿਚਾਰ ਵਿਚਾਰਾਂ ਗੱਲਬਾਤ ਜਿਹੜੀ ਹੈ, ਜੇ ਚੰਗੀ ਗੱਲਬਾਤ ਨਾ ਹੋ ਰਹੀ ਹੋਵੇ, ਬੰਦ ਕਰਾਇਆ ਕਰੋ, ਚੁੱਪ। ਕੀ ਲੈਣਾ ਹੈ ਅਸੀਂ, ਇਹ ਸਾਡਾ ਵਿਸ਼ਾ ਹੈਗਾ। ਜਿਹੜੀਆਂ ਗੱਲਾਂ ਅਸੀਂ ਤੋਰ ਕੇ ਬਹਿ ਜਾਂਦੇ ਹਾਂ, ਸਾਡਾ ਕੋਈ ਲੈਣ ਦੇਣ ਹੀ ਨਹੀਂ ਹੁੰਦਾ ਉਹਨਾਂ ਗੱਲਾਂ ਨਾਲ। ਕਈ ਕਈ ਘੰਟੇ ਫਿਰ ਅਸੀਂ ਕਰੀ ਜਾਂਦੇ ਹਾਂ। ਫਿਰ ਸਵਾਦ ਆਉਂਦਾ, ਉਹਦੀ ਚੁਗਲੀ ਕਰ ਲੈ, ਉਹਦੀ ਨਿੰਦਿਆ ਕਰ ਲੈ, ਉਹਦੇ ਬਾਰੇ ਮਾੜਾ ਬੋਲ ਲੈ, ਉਹਦੇ ਚੋਂ ਨਜ਼ਾਰਾ ਜਿਹਾ ਆਈ ਜਾਂਦਾ। ਵਧੀਆ ਵਧੀਆ ਗੱਲਾਂ ਕਰਨ ਦਾ ਸਵਾਦ ਨਹੀਂ ਆਉਂਦਾ। ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ। ਬੁਰਾਈ ਵੇਲੇ ਸ਼ੇਰ ਬਣਦਾ ਮਨ, ਚੰਗੇ ਕੰਮਾਂ ਵੇਲੇ ਤੇ ਆਲਸ ਕਰਦਾ। ਚੰਗੀਆਂ ਚੰਗੀਆਂ ਸੋਹਣੀਆਂ ਸੋਹਣੀਆਂ ਗੱਲਾਂ ਕਰਦੇ ਆ ਬਹਿ ਕੇ, ਇਹਦੇ 'ਚ ਸਵਾਦ ਸਮੂਦ ਨਹੀਂ ਆਉਂਦਾ। ਸਵਾਦ ਆਉਂਦਾ ਉਹਦਾ ਮੁੰਡਾ ਕਿੱਧਰ ਨੂੰ ਭੱਜ ਗਿਆ, ਕੁੜੀ ਕਿੱਧਰ ਗਈ, ਉਹਦੀ ਨੂੰਹ ਕਿਵੇਂ ਹੈ, ਉਹਦਾ ਪੋਤਾ ਕਿਵੇਂ ਹੈ, ਦਾਜ ਲਈ ਕਲੇਸ਼ ਹੋਣ ਲੱਗਿਆ ਕਿ ਨਹੀਂ, ਲੜਾਈ ਉਹਨਾਂ ਘਰ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ, ਬੇੜਾ ਬਹਿ ਗਿਆ ਕਿ ਨਹੀਂ, ਭੱਠਾ ਬਹਿ ਗਿਆ ਕਿ ਨਹੀਂ, ਲੜਨ ਲੱਗੇ ਹੈ ਕਿ ਨਹੀਂ, ਸੱਸ ਨੇ ਨੂੰਹ ਦੀ ਗੁੱਤਨੀ ਪੱਟੀ ਕਿ ਨਹੀਂ, ਗੁੱਤਨੀ ਸੱਸ ਦੀ ਸੱਸ ਨੂੰ ਨੂੰਹ ਨੇ ਫੜਿਆ ਕਿ ਨਹੀਂ ਫੜਿਆ ਉਹਦਾ ਜੂੜਾ। ਇਹਦੇ 'ਚ ਖੁਸ਼ੀ ਮਿਲਦੀ ਹੈ, ਸਵਾਦ ਆਉਂਦਾ, ਨਜ਼ਾਰਾ ਆਉਂਦਾ। ਉਹਦੀ ਗੱਡੀ ਦਾ ਐਕਸੀਡੈਂਟ ਹੋ ਗਿਆ, ਉਹਨੂੰ ਘਾਟਾ ਪੈ ਗਿਆ, ਉਹਦਾ ਬੇੜਾ ਬਹਿ ਗਿਆ, ਇਹ ਬੜਾ ਨਜ਼ਾਰਾ ਆਉਂਦਾ। ਇਦਾਂ ਦੀਆਂ ਗੱਲਾਂ ਕਰਕੇ ਕੋਈ ਲੈਣ ਦੇਣ ਨਹੀਂ ਹੁੰਦਾ, ਇਦਾਂ ਦੇ ਵਿਸ਼ਿਆਂ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ ਸਾਡਾ। ਤੇ ਅਸੀਂ ਕਈ ਕਈ ਘੰਟੇ ਇਦਾਂ ਦੀਆਂ ਗੱਲਾਂ ਗੱਡੀਆਂ 'ਚ ਬਹਿ ਜਾਓ ਤਾਂ ਤੋਰ ਲਓ, ਲੱਗੇ ਰਹੋ ਦੋ ਦੋ ਘੰਟੇ। ਉਹਦੇ ਐ ਹੋ ਗਿਆ, ਉਹਦੇ ਐਮ ਐਲ ਏ ਐਮ ਐਲ ਏ ਨੇ ਐ ਕਰਤਾ, ਸਰਕਾਰ ਆਹ ਕਰ ਰਹੀ ਹੈ, ਫਲਾਣਾ ਆਹ ਕਰ ਰਿਹਾ, ਫਲਾਣਾ ਆਹ ਕਰ ਰਿਹਾ, ਫਲ ਇਹ ਇਹਦੇ 'ਚ ਕੀ ਖੱਟੋਗੇ ਤੁਸੀਂ?